ਇਹਨਾਂ ਦਾ ਕਸੂਰ ਇਹੀ ਆ ਵੀ ਇਹਨਾਂ ਦੇ ਕੋਲ ਜਿਹੜੇ ਚਾਰ ਛਿੱਲੜ ਨੇ। ਅੱਜ ਤੋਂ ਆਹ ਕੁੜੀ ਨੂੰ ਮੈਂ ਮੰਨਿਆ ਭੈਣ, ਜਿਹੜਾ ਇਹਨੂੰ ਕੋਈ ਪਰੇਸ਼ਾਨ ਕਰੇਗਾ, ਥ੍ਰੈਟ ਕਰੇਗਾ, ਅੱਗੇ ਅਸੀਂ ਖੜੇ ਆ। ਜੇ ਕੋਈ ਥਾਣੇ ਵਾਲੇ ਨੂੰ, ਜਿਵੇਂ ਪੁਲਿਸ ਨੂੰ ਕਈ ਬੰਦੇ ਪ੍ਰੈਸ਼ਰ ਪਾ ਰਹੇ ਜੀ ਅਸੀਂ ਘਿਰਾਵ ਕਰਾਂਗੇ ਥਾਣੇ ਦਾ ਜੇ ਪਰਚਾ ਦਰਜ ਹੋਇਆ, ਜੇ ਪੁਲਿਸ ਨੇ ਇਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਨਾ, ਜਿੰਨੀਆਂ ਫਿਲਮਾਂ ਬਣਦੀਆਂ ਨੇ, ਦੇਖੋ ਮੈਂ ਫੇਰ ਕਹਿ ਰਿਹਾ, ਮੈਂ ਇਸ ਚੀਜ਼ ਦਾ ਸਮਰਥਕ ਨਹੀਂ ਆ, ਇਸ ਚੀਜ਼ ਦਾ ਕੋਈ ਸਮਰਥਕ ਨਹੀਂ ਹੈ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਚਲੋ ਜੇ ਇਹਨਾਂ ਤੋਂ ਗਲਤੀ ਹੋ ਗਈ, ਬੱਚਿਆਂ ਲਈ ਨੇ ਕੀਤਾ, ਉਹ ਪ੍ਰੂਫ ਵੀ ਕਰਕੇ ਦੱਸਦਾ ਕਿ ਅਸੀਂ ਬੱਚਿਆਂ ਲਈ ਕੀਤਾ, ਬੱਚਿਆਂ ਤੱਕ ਦੀ ਬੱਚੇ ਤੱਕ ਅਗਲੇ ਨੇ ਕੈਮਰੇ ਤੇ ਦਿਖਾਤੇ ਵੀ ਆਹ ਦੇਖੋ ਬੱਚੇ ਆਹ ਚੀਜ਼ਾਂ ਨੇ। ਜੇ ਇਹਨਾਂ ਤੋਂ ਗਲਤੀ ਹੋ ਗਈ, ਇਹਨਾਂ ਨੇ ਮਾਫੀ ਮੰਗ ਲਈ, ਉਹ ਵੀ ਮਾਂ ਕਾਲੀ ਤੋਂ, ਆਪਾਂ ਸਾਰੇ ਮਾਂ ਕਾਲੀ ਤੋਂ ਉੱਪਰ ਆ, ਫੇਰ ਵੀ ਆਪਾਂ ਇਹਨਾਂ ਨੂੰ ਪਰੇਸ਼ਾਨ ਬਿਨਾਂ ਮਤਲਬ ਜਿਹੜਾ ਅੱਜ ਹਾਲਾਤ ਦੇਖੋ, ਕੁੜੀ ਨੂੰ ਕੁਝ ਹੋ ਗਿਆ। ਮੈਂ ਪਰਸੋਂ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਤੋਂ ਕੁਝ ਹੋ ਗਿਆ, ਕੋਈ ਪਰਿਵਾਰ ਨੂੰ ਕੋਈ ਨੁਕਸਾਨ ਹੋ ਗਿਆ, ਤਾਂ ਆਪਾਂ ਕੋਈ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਏਗਾ। ਜਿਹੜੇ ਇਹ ਕਰ ਰਹੇ ਵਿਚਾਰੇ, ਜਿਹੜੇ ਵੀ ਮੇਰੇ ਭਰਾ ਨੇ, ਇਹ ਵੀ ਕੋਈ ਸੰਤ ਸਮਾਜ ਤੋਂ, ਕੋਈ ਗੁਰੂ ਜੀ ਆ, ਸਾਰੇ ਬੜੇ ਬੁੱਧੀਮਾਨ ਨੇ, ਸਮਝਦਾਰ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਫਿਰ ਇਹਨਾਂ ਵੱਲੋਂ, ਕੁੜੀ ਵੱਲੋਂ ਮੈਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਤੁਹਾਡਾ ਮਨ ਸੈਟੀਸਫਾਈ ਨਹੀਂ, ਮੈਂ ਮਾਫੀ ਤੁਹਾਡੇ ਅੱਗੇ ਮੰਗ ਲੈਣਾ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਨਾ ਕਰੋ ਯਾਰ। ਇਹਨਾਂ ਜਲੀਲ ਕਰਨ ਦੀ ਵੀ ਹੱਦ ਇੱਕ ਸੀਮਾ ਹੁੰਦੀ ਹੈ। ਆਪਾਂ ਇਨਸਾਨ ਆ, ਇਨਸਾਨੀਅਤ ਵੀ ਹੈਗੀ ਸਾਡੇ 'ਚ। ਜੇ ਇਹਨਾਂ ਦੇ ਪਰਚਾ ਦਿਲਾਣਾ ਬੜਾ ਜ਼ਰੂਰੀ ਤੁਹਾਨੂੰ ਸਭ ਨੂੰ ਲੱਗ ਰਿਹਾ ਵੀ ਮੈਨੂੰ ਦੇਸ਼ ਦਾ ਸਭ ਤੋਂ ਵੱਡਾ, ਪੰਜਾਬ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹੀ ਆ। ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਦੇ ਵਿੱਚ ਕੋਈ ਮਾਤਾ ਕਾਲੀ, ਹਨੂਮਾਨ ਜੀ, ਸ਼ੇਰਾਵਾਲੀ ਮਾਤਾ ਦਾ ਸਰੂਪ ਧਾਰਨ, ਉਹਨਾਂ ਦੇ ਡਾਇਰੈਕਟਰਾਂ ਦੇ, ਐਕਟਰਾਂ ਦੇ ਕਿੰਨੇ ਕੁ ਪਰਚੇ ਦਰਜ ਕਰਾਤੇ, ਕਿੰਨੀਆਂ ਕੁ ਕਾਰਵਾਈਆਂ ਕਰਾਤੀਆਂ, ਮਰਿਆਂ ਦੇ ਮਗਰ ਹੀ ਪੈ ਜਾਓ। ਅੱਜ ਸੋਮਵਾਰ ਨੂੰ ਅਸੀਂ ਸਾਡੀ ਸ਼ਿਵ ਸੈਨਾ ਹਿੰਦ ਦਾ ਡੈਪੂਟੇਸ਼ਨ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੇ ਅਸੀਂ ਮੰਗ ਪੱਤਰ ਵੀ ਦੇਵਾਂਗੇ ਸੀਐਮ ਸਾਹਿਬ ਦੇ ਨਾਮ ਦੇ, ਐਸਐਸਪੀ ਨੂੰ ਵੀ ਜਿਹੜੇ ਇਦਾਂ ਦੀ ਕੋਈ ਚੀਜ਼ਾਂ ਨੇ, ਕੋਈ ਕਿਸੇ ਨੂੰ ਵਿਸ਼ੇਸ਼ ਰੂਪ ਤੇ ਬਲੈਕਮੇਲ ਨਾ ਕੀਤਾ ਜਾਵੇ।
ਨਿਸ਼ਾਂਤ ਜੀ, ਹੁਣ ਹੁਣ ਤੁਸੀਂ ਇੱਥੇ ਪਹੁੰਚੇ ਹੋ, ਕਿ- ਕਿਸ ਨਤੀਜੇ ਤੇ ਪਹੁੰਚੇ ਹੋ ਤਾਂ ਕੀ?
ਮੈਂ ਤਾਂ ਸਿਰਫ ਇੱਕ ਹਾਲ ਪੁੱਛਣ ਆਇਆ, ਜਿੱਦਾਂ ਅਰਮਾਨ ਜੀ ਨੇ ਦੱਸਿਆ ਕਿ ਪਰੇਸ਼ਾਨ ਆ, ਇਹਨਾਂ ਦੇ ਘਰੇ ਵੀ ਉਹਨੂੰ ਕਿਸੇ ਦਾ ਫੋਨ ਆਇਆ ਸੀ ਘਰ 'ਚ ਕੋਈ ਰੋਟੀ ਨਹੀਂ ਖਾ ਰਿਹਾ ਵੀ ਆਹ ਪਰੇਸ਼ਾਨ, ਚਲੋ ਹੁੰਦੀ ਹੈ ਪਰੇਸ਼ਾਨੀ ਜੋ ਇਦਾਂ ਹਰ ਪੰਦਰਾਂ ਮਿੰਟ ਬਾਅਦ ਜਿਨ੍ਹਾਂ ਦੀਆਂ ਚੰਗੀਆਂ ਵੀਡੀਓ ਆਉਂਦੀਆਂ ਹੁਣ ਉਹਨਾਂ ਦੇ ਖਿਲਾਫ ਗਾਲਾਂ ਕੱਢਣ
ਹੂੰ।
महाराज जी, मैं एक बात कहना चाहूँ, देखो हम इस हॉस्पिटल में हैं, हॉस्पिटल में तो इसी सेटिंग नहीं होती है शायद।
ਲੋਕ।
मेरे बच्चे यहीं हुए हैं और उसमें कॉलम होता है हिंदू है मुस्लिम, उनसे ना डेट ऑफ बर्थ मंगा लो, वो कॉलम भी दे रहे हैं।
ਉਹ ਭਾਈ ਯਾਰ ਕੀ ਹਿੰਦੂ ਮੁਸਲਿਮ ਦਿਖਾਈ ਜਰਾ ਕੱਢ ਕੇ, ਅਬ ਦੇਖੋ ਹਿੰਦੂ ਮੁਸਲਿਮ ਕੇ ਅੱਲਾ ਸਰਟੀਫਿਕੇਟ ਦਿਖਾ ਦੇ ਆ ਆ ਤਾਂ ਨਹੀਂ ਪੰਦਰਾਂ ਮਿੰਟ ਹੀ ਦੋ ਦਿਨਾਂ ਹੀ ਤਿਆਰ ਹੋ ਗਿਆ। ਮਤਲਬ ਯਾਰ ਇੱਕ ਬੰਦੇ ਨੂੰ ਜਿਲੀ, ਚੱਲ ਜੇ ਮੁਸਲਮਾਨ ਵੀ ਹੁੰਦਾ ਇਹਨੂੰ ਆਪਾਂ ਫਾਂਸੀ ਲਾ ਦੂੰਗੇ ਬਈ। ਅੱਛਾ ਫਿਰ ਗੱਲਾਂ ਕਰ ਰਹੇ ਆ, ਇਹਨੇ ਵਿਆਹ ਕਰਾਏ ਆ ਯਾਰ, ਦੋ ਜਦੋਂ ਵਿਆਹ ਕਰਾਏ ਸੀ ਤੁਸੀਂ ਉਦੋਂ ਰੋਲਾ ਪਾ ਲੈਂਦੇ। ਬਾਕੀ ਜਿਹਨੇ ਕਰਾਇਆ ਸੀ ਕਿੰਨੇ ਬਾਲੀਵੁੱਡ ਦੇ, ਹਾਲੀਵੁੱਡ ਦੇ ਕਿੰਨੇ ਐਕਟਰ, ਕਿੰਨੇ ਰਾਜੇ ਮਹਾਰਾਜੇ ਸਾਡੇ ਸੀਐਮ ਰਹਿ ਲਏ, ਦੋ ਦੋ ਵਿਆਹ ਕਰਾਏ ਜਿਨ੍ਹਾਂ ਨੇ, ਜਿਨ੍ਹਾਂ ਦੇ ਮਹਿਲਾਂ 'ਚ ਸ਼ਰੇਆਮ ਪਾਕਿਸਤਾਨ ਦੇ ਲੋਕ ਰਹਿੰਦੇ, ਉਹਨਾਂ ਵਾਸਤੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੋਈ। ਉਹਨਾਂ ਵਾਸਤੇ ਤਾਂ ਸਾਡੇ ਕੋਲ ਬੋਲ ਅਗਰ ਜੁੱਤੀ ਫੇਰ ਨਹੀਂ ਸੀ ਬੋਲਦੇ ਤਾਂ ਜੇ ਉਹਨਾਂ ਦੇ ਖਿਲਾਫ ਬੋਲੂੰਗਾ ਤਾਂ ਜੁੱਤੀ ਫੇਰੂਗੇ ਵੀ ਯਾਰ ਇਹਨਾਂ ਦੇ ਇਹਨਾਂ ਨੂੰ ਜੀਣਾ ਦੀ ਦੁਰਭਰ ਕੀਤਾ ਹੋਇਆ। ਜਦ ਇਹਦੀਆਂ ਵਾਈਫਾਂ ਨੂੰ ਕੋਈ ਪ੍ਰੋਬਲਮ ਨਹੀਂ। ਮੈਂ ਮੈਂ ਫੇਰ ਕਹਿੰਦਾ, ਮੈਂ ਦੋ ਵਿਆਹ ਜਾਂ ਤਿੰਨ ਵਿਆਹ ਦੀ ਕੋਈ ਉਹ ਮੈਂ ਤਾਂ ਨਹੀਂ ਕਰਦਾ, ਪਰ ਜੇ ਅਗਲੇ ਖੁਸ਼ੀ ਨਾਲ ਰਹਿ ਰਹੇ, ਆਪਾਂ ਨੂੰ ਕੀ ਰਾਈਟ ਆ ਵੀ ਉਹਨਾਂ ਨੂੰ।
ਤੁਸੀਂ ਹੁਣ ਪਾਇਲ ਨੂੰ ਭੈਣ ਬਣਾਇਆ?
ਬਿਲਕੁਲ ਭੈਣ ਬਣਾਇਆ, ਭੈਣ ਬਣਾਇਆ, ਭੈਣ ਬਣ- ਬਣ ਕੇ ਦਿਖਾਊਂਗਾ।
ਹੂੰ ਹੂੰ
ਮੈਂ ਸਰੇਆਮ ਕਹਿ ਰਿਹਾ ਕੈਮਰੇ ਮੂਹਰੇ, ਜੇ ਇਹ ਵੀ ਬਿਨਾਂ ਮਤਲਬ ਤੋਂ ਕਿਸੇ ਕੋਲੋਂ ਜੇ ਝੁਕੂਗੇ ਬਿਨਾਂ ਮਤਲਬ ਤੋਂ, ਮਾਤਾ ਦੇ ਮਾਤਾ ਭੋਲੇ ਸ਼ੰਕਰ, ਸ਼ਿਵ ਜੀ, ਹਨੂਮਾਨ ਜੀ, ਮਾਂ ਕਾਲੀ ਦਰਬਾਰ 'ਚ ਜਾ ਕੇ ਝੁਕ ਆਏ ਆ। ਇਸ ਤੋਂ ਇਲਾਵਾ ਜਿਹਨਾਂ ਮੁਕੱਦਮਾ ਦਰਜ ਕਰਾਉਣਾ, ਕੋਈ ਗੱਲ ਨਹੀਂ, ਹੋ ਜਾਊਗਾ, ਜ਼ਮਾਨਤ ਹੋ ਜਾਊਗੀ, ਜੇਲ੍ਹ ਜਾਇਓਗੇ, ਇਸ ਤੋਂ ਫਾਂਸੀ ਤਾਂ ਨਹੀਂ ਲੱਗਣ ਲੱਗੀ। ਪਰ ਇੱਕ ਇਨਸਾਨੀਅਤ ਵੀ ਦੇਖੋ ਯਾਰ ਮਾੜੀ ਮੋਟੀ, ਜੱਜ ਵੀ ਹੈਗੇ ਆ, ਉਹਨਾਂ ਦੇ ਵੀ ਇਨਸਾਨ ਆ, ਪੁਲਿਸ ਅਫਸਰਾਂ ਦੇ ਵੀ ਇਨਸਾਨ ਨੇ, ਉਹ ਵੀ ਉਹਨਾਂ ਦੇ ਵੀ ਦਿਲ ਆ, ਉਹਨਾਂ ਦਾ ਵੀ ਹਾਰਟ ਆ।
ਹੂੰ ਹੂੰ
ਆਪਾਂ ਕਿਸੇ ਨੂੰ ਇੰਨਾ ਦੇਖੋ ਕੀ ਹਾਲਾਤ ਹੈ ਕੁੜੀ ਦੇ।
ਹੂੰ ਤੁਸੀਂ ਇਹਨਾਂ ਦੇ ਹੱਕ 'ਚ ਹੋ?
ਕਿਹੜਾ ਖਿਲਾਫ ਇੱਥੇ ਜਿੰਨੇ ਆਪਾਂ ਖੜੇ ਆ?
ਹੂੰ
ਤੁਹਾਡੀ ਆਤਮਾ ਕਹਿੰਦੀ ਹੈ ਵੀ ਜੇ ਇਹਨਾਂ ਨੇ ਇੱਕ ਦੱਸੋ, ਤੁਸੀਂ ਸੀਨੀਅਰ ਜਰਨਲਿਸਟ ਹੋ ਸ਼ੁ- ਸ਼ੁਕਲਾ ਸਾਹਿਬ, ਤੁਸੀਂ ਇਹਨੇ ਮੈਂ ਪੰਦਰਾਂ ਦਸ ਪੰਦਰਾਂ ਸਾਲਾਂ ਤੋਂ ਜਾਣਦਾ, ਮ- ਇਹਨਾਂ ਨੇ ਗਲਤੀ ਕੀਤੀ, ਇਹਨਾਂ ਨੇ ਤੁਹਾਡੇ ਮੀਡੀਆ ਸਾਹਮਣੇ ਮੇਰੇ ਖਿਆਲ ਤਿੰਨ ਚਾਰ ਵਾਰ ਮਾਫੀ ਮੰਗ ਲਈ, ਮਾਤਾ ਕਾਲੀ ਤੋਂ ਮਾਫੀ ਮੰਗ ਲਈ, ਆਪਾਂ ਇਸ ਤੋਂ ਵੱਡੇ ਆ।
ਹੂੰ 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 ਪਰ ਪਰ ਹਿੰਦੂ ਸੰਗਠਨ ਕਹਿ ਰਹੇ ਹੈ, ਕਹਿੰਦੇ
ਔਰ ਮੈਂ ਮੇਰੀ ਗੱਲ ਸੁਣੋ, ਉਹ ਇਹ ਗੱਲ ਸੁਣੋ, ਤੇਰੀ ਵਾਈਫ ਤੇਰੀ ਕਹਿ ਰਹੀ ਹੈ ਨਾ, ਹੱਥ ਸਿਰ ਤੇ ਰੱਖ ਬਈ, ਦਸ ਤੇਰੇ ਤੋਂ ਕਿਸੇ ਨੇ ਮੇਰੇ ਸੰਗਠਨ ਦੀ ਇੱਕ ਰੁਪਈਏ ਦੀ ਵੀ ਡਿਮਾਂਡ ਕੀਤੀ ਹੋਵੇ ਜਾਂ ਕਿਸੇ ਨੇ ਮੰਗਿਆ ਹੋਵੇ?
देखो
ਮੈਂ ਤੈਨੂੰ ਕੀ ਕਿਹਾ ਸੀ ਤੈਨੂੰ ਆਉਣ ਤੋਂ ਪਹਿਲਾਂ?
मैं एक बात बोलना चाहूँगा, शायद मुझे नहीं पता लोगों को झूठी लगती है, पर मेरी वाइफ मेरे बच्चों से बड़ा कुछ भी नहीं है। तो मैं आज ना मेरी वाइफ के सिर पे हाथ रख के बोलता, किसी ने मुझे एक रुपए की डिमांड नहीं की। हाँ, बहुत सारे लोग ऐसे हैं जो मुझे ब्लैकमेल कर रहे हैं, उनके नाम भी मैं दूंगा बहुत जल्दी, पर ये दीपांशु या फिर कोई भी हो, किसी ने मुझे पैसे के लिए नहीं बोला।
ਔਰ ਮੈਨੂੰ ਮੈਸੇਜ ਲੱਗ ਰਿਹਾ, ਪ੍ਰਧਾਨ ਜੀ ਕਿੰਨੇ ਆਏ ਕਿੰਨੇ ਗਏ।
ਹੂੰ, ਅੱਛਾ।
ਉਹ ਮੈਂ ਕਿਹਾ ਯਾਰ ਇਦਾਂ ਦੀ ਕੋਈ ਗੱਲ ਨਹੀਂ, ਸਹੁੰ ਲੱਗੇ। ਮੈਂ ਨਹੀਂ ਕਹਿੰਦਾ ਮੈਂ ਦੁੱਧ ਦਾ ਧੋਤਾ ਆ, ਮੈਂ ਫੇਰ ਕਹਿ ਰਿਹਾ ਮੈਂ ਦੁੱਧ ਦਾ ਧੋਤਾ, ਪਰ ਮੈਂ ਕਹਿ ਰਿਹਾ ਇਹਨਾਂ ਤੋਂ ਇੱਕ ਮੈਂ ਕਸਮ ਦਵਾ ਕੇ ਆਪਣੇ ਮੈਂ ਵੀ ਤੇਰੀ ਕਸਮ ਖਾਨਾ ਮਾਂ ਕਾਲੀ ਦੀ, ਇੱਕ ਰੁਪਈਆ ਨਾ ਲਿਆ ਨਾ ਲਵਾਂਗਾ, ਔਰ ਨਾ ਮੇਰੇ ਕਿਸੇ ਬੰਦੇ ਨੇ ਲਿਆ।
ਹੂੰ
ਮੈਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਾਡੇ ਕੋਲ ਤੂੰ ਆਇਆ, ਜੇ ਅੱਜ ਤੋਂ ਬਾਅਦ ਤੂੰ ਕਿਸੇ ਨੂੰ ਕੋਈ ਰੁਪਈਆ ਵੀ ਦਿੱਤਾ, ਜੇ ਤੂੰ ਬਲੈਕਮੇਲ ਹੋਇਆ, ਕਿਸੇ ਨੂੰ ਰੁਪਈਆ ਦਿੱਤਾ, ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਠੀਕ ਹੈ ਸਰ।
ਸੋ ਸਭ ਨੂੰ ਬੇਨਤੀ ਹੈ, ਮੈਂ ਫੇਰ ਮਾਫੀ ਤੁਹਾਡੇ ਸਾਰਿਆਂ ਤੋਂ ਮੰਗਦਾ ਕਿ ਜਿਹੜੇ ਇਸ ਇਸ਼ੂ ਨੂੰ ਇਸ਼ੂ ਨੂੰ ਚੱਕ ਰਹੇ ਹੋ, ਬੰਦ ਕਰੋ।
ਸਰ ਆ ਆ
ਇਹਨਾਂ ਨੂੰ ਜੀ ਲੈਣ ਦਿਓ, ਇਹਨਾਂ ਨੂੰ ਜੀ ਲੈਣ ਦਿਓ,
गलती हमारी है, देखो हम माफी मांग रहे हैं।
ਦੇਖੋ।
ਇਹਨਾਂ ਨੂੰ ਜਲੀਲ ਨਾ ਇੰਨਾ ਕਰੋ ਕਿ ਵਿਚਾਰੇ ਕੁਝ ਹੋਰ ਕਰ ਲੈਣ।
ਹੂੰ ਲਾ ਇੱਕ ਕਰਨਾ। ਨਿਸ਼ਾਂਤ ਸ਼ਰਮਾ ਜੀ ਅੱਜ ਪਹੁੰਚੇ ਨੇ, ਇਹਨਾਂ ਦੇ ਵੱਲੋਂ ਬੜਾ ਇੱਕ ਵਧੀਆ ਮੈਸੇਜ ਕਨਵੇ ਕੀਤਾ ਗਿਆ ਕਿ ਇਹ ਲੜਕੀ ਮੇਰੀ ਭੈਣ ਆ। ਬਹੁਤ ਵੱਡੀ ਗੱਲ ਇਹਨਾਂ ਨੇ ਸ਼ੁਰੂਆਤ ਕੀਤੀ ਆ। ਸੋ ਸਾਡੇ ਨਾਲ ਨਿਸ਼ਾਂਤ ਸ਼ਰਮਾ ਜੀ ਨੂੰ, ਉਹਨਾਂ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ, ਲਗਾਤਾਰ ਇਸ ਲੜਕੀ ਨੂੰ ਥ੍ਰੈਟਸ ਆ ਰਹੀਆਂ ਸੀ, ਮਾਫੀ ਮੰਗ ਲਈ ਗਈ ਆ, ਹਾਲਾਂਕਿ ਜਿਹੜੀ ਗਲਤੀ ਹੋ ਗਈ, ਜਿਵੇਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਵਾਰੀ ਗਲਤੀ ਹੋ ਜਾਂਦੀ ਆ ਤਾਂ ਉਹਦਾ ਮਾਫੀਨਾਮਾ ਜਾਂ ਉਹਦੀ ਮਾਫੀ ਮੰਗ ਲਈ ਗਈ ਆ, ਤਾਂ ਹੁਣ ਕਿਉਂ ਤੰਗ ਪਰੇਸ਼ਾਨ ਕੀਤਾ?
ਪਰ ਇਹੀ ਤਾਂ ਇਹ ਇਹਨਾਂ ਦਾ ਕਸੂਰ ਆ ਨਾ ਜੀ, ਇਹ ਚਾਰ ਰੁਪਈਏ ਇਹਨਾਂ ਦੇ ਕੋਲ ਹੈਗੇ ਆ, ਇਹਨਾਂ ਦਾ ਨਾਮ ਆ, ਇਹਨਾਂ ਦਾ ਚਿਹਰਾ ਆ।
ਮੇਰੇ ਖਿਆਲ 'ਚ ਇਹ ਆ। ਪਰ ਜੇ ਸੱਚੀ ਕਿਸੇ ਦੀਆਂ ਧਾਰਮਿਕ ਭਾਵਨਾ ਹਤ ਹੋਈਆਂ ਨੇ, ਬੜਾ ਦੁੱਖ ਲੱਗ ਰਿਹਾ ਉਹਦੇ ਕੋਲ ਯਾਰ ਅਸੀਂ ਮਾਫੀ ਮੰਗਦੇ ਹਾਂ, ਮਾਤਾ ਕਾਲੀ ਤੋਂ ਉੱਪਰ ਹੋ ਤੁਸੀਂ। ਮੈਂ ਕਹਿੰਦਾ ਕੋਈ ਜੱਜ, ਕੋਈ ਪੁਲਿਸ ਅਫਸਰ, ਡੀਜੀਪੀ, ਐਸਐਸਪੀ, ਮੁੱਖ ਮੰਤਰੀ ਮਾਤਾ ਕਾਲੀ ਤੋਂ ਉੱਪਰ ਆ। ਜੇ ਇਹਨਾਂ ਨੇ ਗਲਤੀ ਕੀਤੀ, ਮਾਤਾ ਕਾਲੀ ਦੇ ਚਰਨਾਂ 'ਚ ਜਾ ਕੇ ਮਾਫੀ ਮੰਗੇ ਰੋਜ਼ ਉੱਥੇ। ਚਲੋ ਮੈਂ ਨਹੀਂ ਕਹਿੰਦਾ ਸਜ਼ਾ ਲੱਗੀ ਹੈ, ਸਾਵਣ ਦਾ ਮਹੀਨਾ ਹੈ, ਸੇਵਾ ਕਰ ਰਹੇ, ਮਾੜੀ ਗੱਲ ਨਹੀਂ। ਸੱਤ ਦਿਨ ਕੇ ਸੱਤ ਸੌ ਦਿਨ ਕਰਨ ਮਾੜੀ ਗੱਲ ਥੋੜੀ ਆ।
ਹੂੰ
ਰੋਜ਼ ਕਿਸੇ ਨਾ ਕਿਸੇ ਮੰਦਰ ਇਹਨਾਂ ਨੂੰ ਜਾਣਾ ਚਾਹੀਦਾ, ਉੱਥੇ ਸੇਵਾ ਕਰਨੀ ਚਾਹੀਦੀ ਹੈ।
ਹੂੰ
ਹੁਣ ਪੰਗਾ ਪਤਾ ਕੀ ਆ, ਸਿਰਫ ਇੰਨੀ ਆ ਵੀ ਸਾਡੇ ਕੋਲ ਨਹੀਂ ਆਏ।
ਹੂੰ
ਚਲੋ ਜਾਂਦੇ ਵੀ ਆ, ਨਾਰਥ ਇੰਡੀਆ 'ਚ ਪੰਜ ਸੌ ਸੰਗਠਨ ਹੋਣਾ, ਕਿਹਦੇ ਕਿਹਦੇ ਕੋਲ ਜਾਣਗੇ?
ਹੂੰ
ਜੇ ਆਪਣਾ ਕਿੱਤਾ ਨਹੀਂ ਕਰਨਗੇ, ਰੋਟੀ ਕਮਾਣਗੇ ਤਾਂ ਖਾਣਗੇ ਕਿੱਥੋਂ?
ਤੁਹਾਨੂੰ ਲੱਗਦਾ ਕਿ ਧਰਮ ਦੇ ਨਾਂ ਤੇ ਫਿਰ ਰਾਜਨੀਤੀ ਹੋਈ ਹੈ, ਜਿਹੜੇ ਲੋਕ ਲਗਾਤਾਰ ਇਹਨਾਂ ਨੂੰ ਥ੍ਰੈਟ ਪਰਸੈਪਸ਼ਨ ਦੇ ਰਹੇ ਨੇ?
ਜਸਵਾਲ ਸਾਹਿਬ, ਜਿਹੜੇ ਕਰ ਰਹੇ ਆ ਤੁਸੀਂ ਉਹਨਾਂ ਨੂੰ ਵੀ ਜਾਣਦੇ ਹੋ, ਜਿਹੜਾ ਮੈਂ ਖੜਾ ਮੇਰੇ ਕਿਰਦਾਰ ਨੂੰ ਵੀ ਜਾਣਦੇ, ਇਹਦੇ ਕਿਰਦਾਰ ਨੂੰ ਵੀ ਜਾਣਦੇ।
ਹਾਂਜੀ
ਇੱਕ ਵਾਰ ਨਾ ਪਿੰਕੀ ਜੀ ਕੈਟ ਹੁੰਦੇ ਸੀ, ਡੈਥ ਹੋ ਗਈ ਉਹਨਾਂ ਦੀ।
ਹਾਂਜੀ
ਉਹਨਾਂ ਨੇ ਨਾ ਡੀਜੀਪੀ ਸਾਹਿਬ ਨੇ, ਵਿਰਕ ਸਾਹਿਬ, ਉਹਨਾਂ ਤੇ ਐਲੀਗੇਸ਼ਨ ਲਗਾਏ ਸੀ, ਬੜੇ ਡੀਜੀਪੀਆਂ ਤੇ ਲਾਏ ਸੀ। ਤੇ ਇੱਕ ਪੀਟੀਸੀ ਚੈਨਲ ਦੇ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਡੀਜੀਪੀ ਸਾਹਿਬ ਤੁਹਾਡੇ ਤੇ ਆਹ ਐਲੀਗੇਸ਼ਨ ਲੱਗੇ ਆ। ਕਹਿੰਦਾ ਕਿਹਨੇ ਲਗਾਇਆ? ਕਹਿੰਦਾ ਫਲਾਣੇ ਨੇ ਲਾਇਆ। ਕਹਿੰਦਾ ਕਿਰਦਾਰ ਦੇਖੋ, ਜਿਹੜਾ ਕਰੈਕਟਰ ਜਿਹੜਾ ਐਲੀਗੇਸ਼ਨ ਲਗਾ ਰਿਹਾ ਉਹਦਾ ਕਿਰਦਾਰ ਕੀ ਆ, ਜਿਹਦੇ ਉੱਪਰ ਲੱਗ ਰਿਹਾ ਉਹਦਾ ਕਿਰਦਾਰ ਕੀ ਆ।
ਹੂੰ
ਜਿਨ੍ਹਾਂ ਬੰਦਿਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਦੇ ਉੱਪਰ ਬੇਅਦਬੀ ਕਰਨ ਦੇ ਪਰਚੇ ਦਰਜ ਹੋਣ, ਮੈਂ ਉਹ ਸ਼ਬਦ ਨਾ ਬੋਲ ਸਕਦਾ, ਦਸ ਕਰੋੜ ਰੁਪਇਆ ਜਦੋਂ ਸ਼ਬਦ ਨਹੀਂ ਬੋਲ ਸਕਦਾ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਦੇ ਉੱਪਰ ਬੇਅਦਬੀ ਕਰਨ ਦੇ ਪਰਚੇ ਦਰਜ ਨੇ, ਮੈਂ ਕੱਢ ਕੇ ਐਫ ਆਈ ਆਰ ਮੇਰੇ ਮੋਬਾਈਲ 'ਚ ਹੀ ਪਈਆਂ ਨੇ, ਮੈਂ ਦੂਰ ਨਹੀਂ ਜਾਣਾ ਲੈਣ।
ਹੂੰ
ਉਹ ਬੰਦੇ ਪ੍ਰੈਸ ਕਾਨਫਰੰਸਾਂ ਕਰ ਰਹੇ ਆ।
ਲੇਕਿਨ ਲੇਕਿਨ ਹੁਣ ਜਿਵੇਂ ਤੁਸੀਂ ਅੱਜ ਇਹਨਾਂ ਦੀ ਸਪੋਰਟ ਦੇ ਵਿੱਚ ਆ ਗਏ, ਹਾਲਾਂਕਿ ਤੁਸੀਂ ਹਾਲ ਚਾਲ ਨਾਲ ਤੁਸੀਂ ਭੈਣ ਕਹਤਾ ਤਾਂ ਸਪੋਰਟ ਚ ਆ ਗਏ ਸੀ, ਤੇ ਤੁਹਾਡਾ ਵੀ ਤਾਂ ਫਿਰ ਵਿਰੋਧ ਹੋਊਗਾ, ਹਿੰਦੂ ਸੰਗਠਨ ਖੁਦ ਕਰਨਗੇ।
ਭਾਈ ਜੀ ਘਰ ਹੀ ਆ, ਮੇਰੀ ਗੱਲ ਨਹੀਂ ਸਮਝ ਰਹੇ। ਜਿਹੜਾ ਤਾਂ ਹੋਊਗਾ, ਜਿਹੜਾ ਥੋੜੀ ਬਹੁਤੀ ਵੀ ਇਨਸਾਨੀਅਤ ਹੋਊ, ਮੇਰਾ ਵਿਰੋਧ ਕਿਉਂ ਕਰੂਗਾ? ਮੈਂ ਇਹਨਾਂ ਨੇ ਗਲਤ ਕੀਤਾ, ਮੇਰੇ ਸੰਗਠਨ ਨੇ ਇਹਨਾਂ ਦੇ ਖਿਲਾਫ ਸ਼ਿਕਾਇਤ ਦਿੱਤੀ, ਇਹਨਾਂ ਨੇ ਮਾਫੀ ਮੰਗ ਲਈ, ਗੱਲ ਖਤਮ ਹੋ ਗਈ ਨਾ।
ਹੂੰ
ਇਹਨਾਂ ਨੇ ਮਾਫੀ ਸਾਡੇ ਕੋਲੋਂ ਨਹੀਂ ਮੰਗੀ। ਮੈਂ ਫੇਰ ਕਹਿ ਰਿਹਾ ਯਾਰ, ਬਾਕੀ ਤੁਹਾਡਾ ਮੇਰੀ ਮਾਤਾ ਜੀ ਮੇਰੇ ਰੀਅਲ ਮਦਰ ਕਹਿ ਰਹੇ ਸੀ ਕਿ ਤੁਸੀਂ ਕਿਉਂ ਝਾੜੂ ਬਣਾ ਰਹੇ ਕੁੜੀ ਨੂੰ, ਕਿਆ ਹੈ, ਚੰਗਾ ਨਹੀਂ ਲੱਗਦਾ।
ਹੂੰ
ਮੈਂ ਕਿਹਾ ਮੰਮੀ ਇਹਨਾਂ ਨੇ ਆਪ ਨਹੀਂ ਮੰਗੀ, ਸਾਡੇ ਕਹੇ ਤੇ ਨਹੀਂ, ਆਪਣੇ ਮਾਤਾ ਦੇ ਮੂਹਰੇ ਆਪ ਮਾਫੀ ਮੰਗੀ ਆ। ਉਹ ਬਿਨਾਂ ਕਿਸੇ ਇਹਨਾਂ ਨੇ, ਮੈਂ ਸਿਰਫ ਇੰਨੀ ਗੱਲ ਕਹੀ ਵੀ ਸੱਤ ਦਿਨ ਤੁਸੀਂ ਝਾੜੂ ਦੇ ਨਾਲ ਸੇਵਾ ਕਰਨੀ ਤੇ ਅੱਠਵੇਂ ਦਿਨ ਕੰਜਕ ਪੂਜਨ ਕਰ ਲਿਓ। ਇਹ ਇਹਨਾਂ ਨੇ ਮੇਰੇ ਕਹੇ ਤੇ ਮੰਨੀ ਆ ਗੱਲ। ਇਸ ਤੋਂ ਇਲਾਵਾ ਆਪਾਂ ਬਿਨਾਂ ਗੱਲ ਤੋਂ ਵਧਾਈ ਜਾ ਰਹੇ ਹਾਂ, ਵਧਾਈ ਜਾ ਰਹੇ ਹਾਂ, ਅਸੀਂ ਉੱਥੇ ਜਾਵਾਂਗੇ, ਅਸੀਂ ਅਖਬਾਰਾਂ 'ਚ ਖਬਰਾਂ ਲੱਗਣੀਆਂ, ਅਸੀਂ ਥਾਣੇ ਦਾ ਘਿਰਾਵ ਕਰਾਂਗੇ, ਪਰਚਾ ਦਰਜ ਨਹੀਂ।
ਹੈਲੋ, ਗਿੱਲ ਸਾਹਿਬ, ਭੇਜ ਦਿਓ ਬੇਟੇ ਨੂੰ ਵੈਨ 'ਚ। ਨਹੀਂ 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 ਬੇਟੇ।
ਇਹ ਗੱਲਾਂ ਨੇ ਯਾਰ, ਇਹੀ ਇਸ਼ੂ ਆ। ਕਿੰਨੀਆਂ ਫਿਲਮਾਂ ਦੇ ਪਿੱਛੇ ਪਿੱਛੇ
ਹਾਂ ਨਿਸ਼ਾਨ ਜੀ, ਮੇਰਾ ਸਵਾਲ ਇਹ ਸੀ, ਬਹੁਤ ਫਿਲਮਾਂ ਬਣਦੀਆਂ ਨੇ, ਬਹੁਤ ਸਾਰੇ ਜਗ੍ਹਾ ਦੇ ਉੱਤੇ ਇਹਨਾਂ ਦੇ ਬੇਅਦਬੀ ਦਾ ਕੰਮ ਹੋ ਜਾਂਦਾ, ਕੀ ਫਿਰ ਉਹ ਲੋਕਾਂ ਦੇ ਖਿਲਾਫ ਵੀ ਕਾਰਵਾਈ ਹੋਈ ਹੈ?
ਉਹਨਾਂ ਨੇ ਕਿੰਨੇ ਐਕਟਰਾਂ ਦੇ ਐਕਟਰਾਂ ਦੇ ਪਰਚੇ ਦਰਜ ਹੋ ਗਏ। ਲੈ ਉਹਨਾਂ ਉਹਨਾਂ ਦੇ ਖਿਲਾਫ ਕਿੱਦਾਂ ਹੋ ਸਕਦਾ ਜੀ?
ਹੂੰ
महाराज जी।
ਉਹਨਾਂ ਨੇ ਜੁੱਤੀ ਫੇਰਨੀ ਆ, ਉਹਨਾਂ ਨੇ ਜੁੱਤੀ ਫੇਰਨੀ ਆ, ਉਹਨਾਂ ਨੇ ਮਾਨਹਾਨੀ ਦੇ ਕੇਸ ਪਾਉਣੇ ਆ, ਉਹਨਾਂ ਨੇ ਭੇਜਣਾ ਦੋ ਸੌ ਕਰੋੜ ਦਾ ਨੋਟਿਸ, ਸੌ ਕਰੋੜ ਦਾ ਨੋਟਿਸ।
ਹੂੰ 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 ਹੂੰ
ਇਹ ਸ਼ਰੀਫ ਆਦਮੀ ਟੱਕਰ ਗਿਆ।
ਤੇ ਉਹ ਦੋ ਵਿਆਹਾਂ ਦੀ ਗੱਲ ਆ ਰਹੀ ਹੈ ਤੇ ਇਹਨਾਂ ਦੇ ਧਰਮ ਨੂੰ ਲੈ ਕੇ ਬੜੇ ਸਵਾਲ ਖੜੇ ਕੀਤੇ ਜਾ ਰਹੇ। ਅੱਜ ਤੁਸੀਂ ਵੀ ਜਿਹੜਾ ਦਿਖਾ ਰਹੇ ਸੀ ਪਿੱਛੇ ਇਹਨਾਂ ਦੀ ਮਤਲਬ ਤਸਵੀਰ ਬਣੀ ਆ, ਸੋ ਇਸ ਚੀਜ਼ ਨੂੰ ਲੈ ਕੇ ਫਿਰ ਕੀ ਕਿਵੇਂ ਕਿਵੇਂ ਹੋ?
ਦੇਖੋ ਵਿਆਹਾਂ ਦੇ, ਦੇਖੋ ਵਿਆਹਾਂ ਦੇ, ਦੇਖੋ ਮੈਂ ਸਾਕਤ ਨਹੀਂ ਦੋ ਜਾਂ ਤਿੰਨ ਕਰਾਉ।
ਹੂੰ
ਜਦੋਂ ਕਰਾਏ ਸੀ ਉਦੋਂ ਇਹ ਸਾਰੇ ਬੰਦੇ ਇਸ ਸ੍ਰਿਸ਼ਟੀ 'ਚ ਸੀਗੇ, ਉਦੋਂ ਵਿਰੋਧ ਕਰ ਲੈਂਦੇ, ਪਹਿਲੀ ਗੱਲ। ਦੂਜੀ, ਜਿਹਦੇ ਨਾਲ ਕਰਾਇਆ, ਜਿਨ੍ਹਾਂ ਨੇ ਕਰਾਇਆ, ਉਹਨੂੰ ਦਿੱਕਤ ਨਹੀਂ, ਇਹਨਾਂ ਨੂੰ ਦਿੱਕਤ ਨਹੀਂ, ਤਾਂ ਆਪਾਂ ਕੀ ਲੈਣਾ?
ਹੂੰ ਹੂੰ
ਕਿ ਆਪਾਂ ਅੱਜ ਤੱਕ ਸੁੱਤੇ ਹੋਏ ਸੀਗੇ, ਅੱਜ ਹੀ ਜਾਗੇ ਆਪਾਂ।
ਅੱਛਾ, ਨਿਸ਼ਾਨ ਜੀ ਤੁਹਾਡੇ
ਉਹੀ ਬੰਦੇ ਇਹਨਾਂ ਨੂੰ ਫੋਨ ਕਰ ਰਹੇ ਸੀ, ਇਹਨਾਂ ਦੇ ਬੰਦਿਆਂ ਨੂੰ, ਸਾਡੇ ਦਫ਼ਤਰ ਆ ਜਾਓ, ਅਸੀਂ ਮਾਸਟਰ ਸਲੀਮ ਤੋਂ ਹੀ ਮਾਫੀ ਮੰਗਾਈ ਹੋਈ ਆ, ਅਸੀਂ ਵੱਡੇ ਵੱਡੇ।
ਹੂੰ
ਉਹ ਕਿਉਂ ਕਰ ਰਹੇ ਸੀ? ਜੇ ਕੰਪਲੇਂਟ ਦਿੱਤੀ ਸੀ ਨਾ, ਇਹਨੂੰ ਪੁੱਛੋ, ਫੋਨ ਨਹੀਂ ਕੀਤਾ ਇਹਨਾਂ ਨੂੰ ਅਸੀਂ, ਇਹਨਾਂ ਦਾ ਆਪ ਫੋਨ ਆਇਆ, ਮੇਰੇ ਮੋਬਾਈਲ 'ਚ ਰਿਕਾਰਡਿੰਗ ਪਈ ਆ, ਔਰ ਮੈਂ ਔਖਾ ਹੋ ਕੇ ਬੋਲਿਆ ਸੀ ਅੱਗੇ ਤੋਂ।
ਨਿਸ਼ਾਨ ਜੀ, ਆਪਾਂ ਬਹੁਤ ਚੰਗੀ ਤਰ੍ਹਾਂ ਇੱਕ ਦੂਸਰੇ ਨੂੰ ਜਾਣਦੇ ਹਾਂ। ਤੁਹਾਡਾ ਤੁਹਾਡਾ ਵੀ ਹਿਰਦੇ ਪਰਿਵਰਤਨ ਬਹੁਤ ਹੋਇਆ ਮੰਦਰ 'ਚ ਬੈਠਣ ਦੇ ਨਾਲ, ਮੰਦਰ 'ਚ ਜਾ ਕੇ ਭੈਣ ਇਹਨਾਂ ਨੇ ਗੁ- ਗੁੜੀਆ ਉਹਨਾਂ ਨੇ ਮਾਫੀ ਮੰਗ ਲਈ ਹੈ ਨਾ ਇਹਨਾਂ ਦੇ ਤੋਂ।
ਕੁਛ ਨਹੀਂ ਖੜਾਤਾ ਹੋਇਆ।
ਹੁਣ ਜੇਕਰ ਤੁਸੀਂ ਭੈਣ ਕਹਤਾ, ਜੇਕਰ ਕੋਈ ਹੋਰ ਵੀ ਇਹਨੂੰ ਥ੍ਰੈਟ ਆਉਂਦਾ ਜਾਂ ਕੋਈ ਤਾਂ ਤਾਂ ਫਿਰ ਤੁਸੀਂ ਕੀ?
ਬਾਈ ਜੀ, ਗੱਲ ਇਹ ਆ, ਮੈਂ ਛੋਟੀ ਗੱਲ ਨਾਲ ਫਿਜ਼ਾ ਸੀਗੀ ਨਾ ਜੀ, ਫਿਜ਼ਾ ਨੂੰ ਮੈਂ ਭੈਣ ਕਿਹਾ ਸੀਗਾ।
ਹਾਂਜੀ ਹਾਂਜੀ
ਚਲੋ ਐਂਡ ਦੇ ਟਾਈਮ 'ਤੇ ਮੈਂ ਜੇਲ੍ਹ 'ਚ ਸੀ ਉਸ ਵੇਲੇ, ਜਦੋਂ ਉਹਨੇ ਡੈਥ ਹੋ ਗਈ, ਐਂਡ ਤੱਕ ਆਪਾਂ ਖੜੇ ਸੀ ਉਹਦੇ ਨਾਲ। ਪਤਾ ਲੱਗ ਜੂਗਾ ਤੁਹਾਨੂੰ ਵੀ ਆਪਾਂ ਖੜਦੇ ਕਿ ਨਹੀਂ ਖੜਦੇ, ਪਤਾ ਹੀ ਹੈ ਤੁਹਾਨੂੰ।
ਹੂੰ ਤੇ ਹੁਣ ਮਤਲਬ ਲੋਕਾਂ ਨੂੰ ਫਿਰ ਅਪੀਲ ਕਰੋਗੇ ਕਿ ਹੁਣ ਇਹਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਇਹਨਾਂ ਕਰ?
ਮੈਂ ਅਪੀਲ ਨਹੀਂ, ਲੋਕਾਂ ਤੋਂ, ਉਹਨਾਂ ਤੋਂ ਮਾਫੀ ਮੰਗ ਰਿਹਾ ਜਿਹੜੇ ਇਹਨਾਂ ਦੇ ਖਿਲਾਫ ਪ੍ਰੈਸਾਂ ਕਰ ਰਹੇ, ਉਹਨਾਂ ਤੋਂ ਮੈਂ ਮਾਫੀ ਮੰਗ ਰਿਹਾ ਕਿ ਬਾਈ ਇਹ ਕੁੜੀ ਵੱਲੋਂ ਮੈਂ ਮਾਫੀ ਮੰਗਦਾ, ਪਰਿਵਾਰ ਵੱਲੋਂ ਸਾਡੀ, ਮੈਂ ਇਹਨੂੰ ਭੈਣ ਕਹਿੰਦਾ, ਮੈਂ ਵੱਡਾ ਭਰਾ ਹੋਣ ਦੇ ਨਾਤੇ ਮਾਫੀ ਮੰਗਦਾ, ਇਹ ਤੋਂ ਗਲਤੀ ਹੋ ਗਈ, ਇਸ ਇਸ਼ੂ ਨੂੰ ਖਤਮ ਕਰ ਦਿਓ।
ਹੂੰ ਹੂੰ
ਬਾਕੀ ਜੇ ਹੁਣ ਇਸ਼ੂ ਵਧਾਈ ਜਾਣਾ ਤੁਹਾਡੀ ਮਰਜ਼ੀ ਆ, ਅੱਗੇ ਤੁਸੀਂ ਕਿੰਨੇ ਕੁ ਇਸ਼ੂ ਵਧਾ ਕੇ ਕੀ ਕਰਨਾ ਸਭ ਨੂੰ ਪਤਾ ਹੈ।
ਬਹੁਤ
ਜੈ ਸ਼੍ਰੀ ਰਾਮ।
ਸੋ ਇਹ ਸਨ nishantsharma ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹਨਾਂ ਨੇ ਉਸ ਲੜਕੀ ਨੂੰ ਭੈਣ ਕਿਹਾ ਤੇ ਇਹਨਾਂ ਦੀ ਰੱਖਿਆ ਕਰਨ ਦੀ ਰੱਖੜੀ ਤੋਂ ਪਹਿਲਾਂ ਹੀ ਜਿਹੜੀ ਇੱਕ ਕਸਮ ਖਾਈ ਹੈ ਕਿ ਇਹਨਾਂ ਤੇ ਮੈਂ ਮਾਫੀ ਮੰਗ ਰਿਹਾ ਨਾ, ਇਸ ਲੜਕੀ ਨੂੰ ਕੁਛ ਨਾ ਕਿਹਾ ਜਾਵੇ।
ਇੰਨੇ ਬੰਦਿਆਂ ਦਾ ਇੰਟਰਵਿਊ।
ਮਹਾਮਾਈ ਕਾਲੀ ਮਾਤਾ ਤੋਂ ਕੋਈ ਉੱਪਰ ਨਿਕਲ ਜਦੋਂ ਉੱਥੇ ਜਾ ਕੇ ਇਹਨਾਂ ਨੇ।